ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਉਹਦੇ ਵਿੱਚ ਜੋ ਮੀਡੀਆ ਦੇ ਕਰਮਚਾਰੀ ਜੋ ਇਸ ਚੀਜ਼ ਨੂੰ ਜੋ ਸਾਡੇ ਮੁਲਾਜ਼ਮਾਂ ਦੀ ਹੱਕੀ ਮੰਗਾਂ ਜਿਹੜੀਆਂ ਲੋਕਾਂ ਤੱਕ ਪਹੁੰਚਾਉਣ ਲਈ ਤੁਹਾਡਾ ਜੀ ਪਹਿਲਾਂ ਬਹੁਤ ਬਹੁਤ ਧੰਨਵਾਦ ਜੀ। ਤੇ ਨਾਲ ਦੀ ਨਾਲ ਮੈਂ ਦੱਸਣਾ ਚਾਹੁੰਦਾ, ਮੈਂ ਹਰਮੰਦਰ ਸਿੰਘ, ਪੰਜਾਬ ਪ੍ਰਧਾਨ, ਪੰਜਾਬ ਰੋਡਵੇਜ਼ ਪਨਬੱਸ ਸਟੇਟ ਟਰਾਂਸਪੋਰਟ ਵਰਕਰ ਯੂਨੀਅਨ ਦਾ। ਮੈਂ ਪ੍ਰੈਸ ਦੇ ਜ਼ਰੀਏ ਜੋ ਸਰਕਾਰ ਪਿਛਲੇ ਦੋ ਸਾਲਾਂ ਤੋਂ ਸੱਤਾ ਦੇ ਵਿੱਚ ਹੈ, ਜੋ ਵੱਡੇ ਵੱਡੇ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਸੀ, ਉਹਨਾਂ ਬਾਰੇ ਦੱਸਣਾ ਚਾਹੁੰਦਾ ਵੀ ਸਰਕਾਰ ਆ ਜੋ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ ਤੇ ਜੋ ਟਰਾਂਸਪੋਰਟ ਮੰਤਰੀ ਹੈ ਜੋ ਨਿੱਤ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਵੀ ਅਸੀਂ ਟਰਾਂਸਪੋਰਟ ਵਾਸਤੇ ਜਾਂ ਟਰਾਂਸਪੋਰਟ ਨੂੰ ਅਸੀਂ ਇੱਕ ਨੰਬਰ ਤੇ ਲਿਆਉਣ ਵਾਸਤੇ ਬੜਾ ਕੁਛ ਕਰ ਰਹੇ ਹਾਂ। ਪਰ ਮੈਂ ਤੁਹਾਨੂੰ ਤੁਹਾਡੇ ਜ਼ਰੀਏ ਆਮ ਜਨਤਾ ਨੂੰ ਦੱਸਣਾ ਚਾਹੁੰਦਾ ਵੀ ਅਸੀਂ ਜੋ ਮੁਲਾਜ਼ਮ ਆ, ਪਿਛਲੀਆਂ ਸਰਕਾਰਾਂ ਸਮੇਂ ਵੀ ਸਾਡੇ ਨਾਲ ਜੋ ਅਸੀਂ ਆਊਟਸੋਰਸ ਜਾਂ ਕੰਟਰੈਕਟ ਤੇ ਧੱਕੇ ਖਾਂਦੇ ਰਹੇ ਹਾਂ ਜਾਂ ਕੰਮ ਕਰਦੇ ਰਹੇ ਹਾਂ, ਜੋ ਸਰਕਾਰ ਚੋਣਾਂ ਦੇ ਸਮੇਂ ਸਾਡੇ ਨਾਲ ਵਾਅਦਾ ਕਰਕੇ ਆਈ ਸੀ ਕਿ ਅਸੀਂ ਜਿਹੜੇ ਵੀ ਮੁਲਾਜ਼ਮ ਆ ਕੰਟਰੈਕਟ ਵਾਲੇ ਆ ਜਾਂ ਆਊਟਸੋਰਸ ਉਹਨਾਂ ਨੂੰ ਪੱਕੇ ਕਰਾਂਗੇ, ਸਾਡੀ ਸਰਕਾਰ ਤੇ ਸਾਨੂੰ ਇੱਕ ਮੌਕਾ ਦਿੱਤਾ ਜਾਵੇ। ਪਰ ਸਰਕਾਰ ਤਾਂ ਆ ਗਈ ਹੈ, ਪਰ ਜਿਹੜੇ ਮੁਲਾਜ਼ਮ ਆ ਉਸੇ ਥਾਂ ਤੇ ਖੜੇ ਨੇ। ਪਿੱਛੇ ਪਿਛਲੀ ਵੀਡੀਓ ਦੇ ਵਿੱਚ ਬਿਆਨ ਆਇਆ ਸੀ ਟਰਾਂਸਪੋਰਟ ਮੰਤਰੀ ਸਾਹਿਬ ਦਾ ਕਿ ਅਸੀਂ ਜਿਹੜੇ ਆਊਟਸੋਰਸ ਮੁਲਾਜ਼ਮ ਆ ਉਹ ਪੱਕੇ ਨਹੀਂ ਕਰ ਸਕਦੇ, ਪਰ ਕੰਟਰੈਕਟ ਮੁਲਾਜ਼ਮ ਕਰ ਸਕਦੇ ਆ। ਪਰ ਅਸੀਂ ਤੁਹਾਡੇ ਜ਼ਰੀਏ ਦੱਸਣਾ ਚਾਹੁੰਦੇ ਵੀ ਜੋ ਅਸੀਂ ਕੰਟਰੈਕਟ ਮੁਲਾਜ਼ਮ ਵੀ ਆ, ਅਸੀਂ ਵੀ ਉਸੇ ਤਰ੍ਹਾਂ ਹੀ ਆ ਜਿਸ ਤਰ੍ਹਾਂ ਅਸੀਂ ਪਹਿਲਾਂ ਕੰਮ। ਅਸੀਂ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਸਰਕਾਰ ਨੇ ਇੱਕ ਟੈਸਟ ਲਿਆ ਸਾਡਾ ਯੂਨੀਵਰਸਿਟੀ ਵੱਲੋਂ, ਸਾਡੀ ਉਹ ਸਾਰੀ ਪੁਲਿਸ ਵਗੈਰਾ ਵੈਰੀਫਿਕੇਸ਼ਨ ਤੋਂ ਲੈ ਕੇ ਸਾਡੇ ਜੋ ਹਰ ਇੱਕ ਪੱਕੇ ਮੁਲਾਜ਼ਮ ਨੂੰ ਭਰਤੀ ਹੋਣ ਲਈ ਜੋ ਸ਼ਰਤਾਂ ਪੂਰੀਆਂ ਕਰਨੀਆਂ ਚਾਹੀਦੀਆਂ ਉਹ ਅਸੀਂ ਪੂਰੀਆਂ ਕਰਕੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਪੰਜਾਬ ਰੋਡਵੇਜ਼ ਪਨਬੱਸ ਦੇ ਵਿੱਚ ਭਰਤੀ ਹੋਏ ਸੀ। ਪਿਛਲੀਆਂ ਸਰਕਾਰਾਂ ਦੀਆਂ ਨਾਕਾਮੀਆਂ ਦੇ ਕਾਰਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਾਡਾ ਪੱਕੇ ਹੋਣਾ ਬਣਦਾ ਸੀ, ਪਰ ਪਿਛਲੀਆਂ ਜਿਹੜੀਆਂ ਸਰਕਾਰਾਂ ਸੀ ਉਹਨਾਂ ਦੇ ਲਾਰਿਆਂ ਦੇ ਵਿੱਚ ਰੱਖਿਆ ਸਾਨੂੰ। ਤੇ ਅਸੀਂ ਅੱਜ ਵੀ ਜੋ ਅਸੀਂ ਸਰਕਾਰ ਜੋ ਸੱਤਾ ਦੇ ਵਿੱਚ ਲੈ ਕੇ ਆਂਦੀ ਸੀ, ਮੁਲਾਜ਼ਮ ਵਰਗ ਨੇ ਬਣਾਈ ਸੀ, ਪਰ ਉਹ ਸਰਕਾਰ ਵੀ ਉਸੇ ਤਰ੍ਹਾਂ ਹੀ ਜੋ ਪੁਰਾਣੀਆਂ ਸਰਕਾਰਾਂ ਉਹਨਾਂ ਦੀ ਤਰ੍ਹਾਂ ਜੋ ਮੁਲਾਜ਼ਮਾਂ ਜਾਂ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਵੀ ਅਸੀਂ ਮੁਲਾਜ਼ਮਾਂ ਜਿਹੜੇ ਪੱਕੇ ਕਰਤੇ ਆ, ਅਸੀਂ ਟਰਾਂਸਪੋਰਟ ਨੂੰ ਅੱਗੇ ਲੈ ਜਾ ਰਹੇ ਹਾਂ। ਪਰ ਮੈਂ ਤੁਹਾਡੇ ਜ਼ਰੀਏ ਦੱਸਣਾ ਚਾਹੁੰਦਾ ਵੀ ਮੈਂ ਸਰਕਾਰ ਨੂੰ ਵੀ ਪੁੱਛਣਾ ਚਾਹੁੰਦਾ ਵੀ ਤੁਸੀਂ ਟਰਾਂਸਪੋਰਟ ਦੇ ਲਈ ਕੀਤਾ ਕੀ ਹੈ? ਤੁਸੀਂ ਅੱਜ ਤੱਕ ਇੱਕ ਵੀ ਬੱਸ ਜਿਹੜੀ ਹੈ ਰੋਡਵੇਜ਼ ਦੇ ਵਿੱਚ ਨਹੀਂ ਪਾਈ, ਠੀਕ ਹੈ, ਨਾ ਹੀ ਤੁਸੀਂ ਕੋਈ ਮੁਲਾਜ਼ਮ ਪੱਕਾ ਭਰਤੀ ਕੀਤਾ ਹੈ ਤੇ ਨਾ ਹੀ ਜਿਹੜੇ ਮੁਲਾਜ਼ਮ ਪਹਿਲਾਂ ਤੋਂ ਕੰਮ ਕਰ ਰਹੇ ਆ, ਜੋ ਕੰਟਰੈਕਟ ਤੇ ਕੰਮ ਕਰ ਰਹੇ ਆ ਉਹਨਾਂ ਨੂੰ ਪੱਕੇ ਕੀਤਾ, ਜਾਂ ਜੋ ਆਊਟਸੋਰਸ ਤੇ ਕੰਮ ਕਰ ਰਹੇ ਨੇ ਉਹਨਾਂ ਨੂੰ ਕਿਸੇ ਪ੍ਰਕਿਰਿਆ ਰਾਹੀਂ ਸਰਕਾਰ ਵਾਰ-ਵਾਰ ਕਹਿ ਰਹੀ ਵੀ ਅਸੀਂ ਆਊਟਸੋਰਸ ਨੂੰ ਕਿਸੇ ਤਰੀਕੇ ਪੱਕਾ ਨਹੀਂ ਕਰ ਸਕਦੇ, ਪਰ ਜੋ ਮੁਲਾਜ਼ਮ ਪਹਿਲਾਂ ਤੋਂ ਕੰਮ ਕਰ ਰਹੇ ਆ ਉਹਨਾਂ ਦਾ ਤੁਸੀਂ ਕੀ ਕੀਤਾ ਹੈ? ਉਲਟਾ ਇਹ ਆਊਟਸੋਰਸ ਤੇ ਭਰਤੀ ਹੈ ਜੋ ਮਹਿਕਮੇ ਦੇ ਵਿੱਚ ਵਾਰ-ਵਾਰ ਕਰ ਰਹੇ ਆ।
ਹਾਲਾਂਕਿ ਸਰਕਾਰ ਦਾ ਬਿਆਨ ਹੁੰਦਾ ਵੀ ਅਸੀਂ ਆਊਟਸੋਰਸ ਮੁਲਾਜ਼ਮਾਂ ਨੂੰ ਪੱਕੇ ਨਹੀਂ ਕਰ ਸਕਦੇ, ਪਰ ਫਿਰ ਫਿਰ ਵੀ ਸਰਕਾਰ ਆ ਜੋ ਇਸ ਚੀਜ਼ ਦੇ ਉੱਪਰੋਂ ਨਵੀਂ ਜਿਹੜੀ ਆਊਟਸੋਰਸ ਤੇ ਭਰਤੀ ਆ ਜਿਹੜੀ ਕਰ ਰਹੇ ਆ ਲਗਾਤਾਰ। ਸੋ ਮੈਂ ਦੱਸਣਾ ਚਾਹੁੰਦਾ ਵੀ ਜੋ ਸਰਕਾਰ ਹੈ ਜੋ ਲੋਕਾਂ ਨੂੰ ਬੇਵਕੂਫ ਬਣਾ ਰਹੀ ਹੈ, ਜੋ ਰੋਡਵੇਜ ਦੀਆਂ ਬੱਸਾਂ, ਜੋ ਪਨ ਬੱਸ ਦੀਆਂ ਬੱਸਾਂ, ਉਹ ਜੋ ਪਿਛਲੀਆਂ ਸਰਕਾਰਾਂ ਨੇ ਰੈਲੀਆਂ ਦੇ ਲਈ ਜੋ ਵਰਤਦੇ ਸੀ, ਉਸੇ ਤਰ੍ਹਾਂ ਹੀ ਇਹ ਸਰਕਾਰਾਂ ਜਿਹੜੀ ਹੈ ਉਹ ਸਾਡੀਆਂ ਜਿਹੜੀਆਂ ਬੱਸਾਂ ਉਹ ਵਰਤ ਰਹੇ ਆ। ਸਾਡੇ ਜਿਹੜੇ ਮੁਲਾਜ਼ਮਾਂ ਦਾ ਸ਼ੋਸ਼ਣ ਹੋ ਰਿਹਾ, ਜੋ ਰੈਲੀਆਂ ਤੇ ਮੁਲਾਜ਼ਮਾਂ ਨੂੰ ਲੈ ਕੇ ਜਾਂਦੇ ਆ ਤੇ ਉੱਥੇ ਉਹਨਾਂ ਨਾਲ ਮਾੜੀ ਸ਼ਬਦਾਵਲੀ ਵਰਤੀ ਜਾਂਦੀ ਹੈ, ਕਿਉਂਕਿ ਰੈਲੀਆਂ ਤੇ ਸਵੇਰੇ ਜਾਂਦੇ ਆ, ਸ਼ਾਮ ਨੂੰ ਜਦੋਂ ਮੁੜਦੇ ਆ ਕੁਛ ਸੇ ਆਪਦੇ ਸੇਵਨ ਕਰਦੇ ਆ, ਸੋ ਸਾਡੇ ਜਿਹੜੇ ਮੁਲਾਜ਼ਮਾਂ ਦਾ ਵੀ ਸ਼ੋਸ਼ਣ ਕਰਦੇ ਆ। ਸੋ ਇਹਨਾਂ ਨੇ ਪੁਰਾਣੀਆਂ ਜਿਹੜੀਆਂ ਪਿਛਲੀਆਂ ਸਰਕਾਰਾਂ ਨੂੰ ਵੀ ਪਿੱਛੇ ਛੱਡ ਚੁੱਕੇ ਆ ਰੈਲੀਆਂ ਦੇ ਮੁਤਾਬਕ, ਕਿਉਂਕਿ ਉਹ ਪਿਛਲੀਆਂ ਸਰਕਾਰਾਂ ਸੀ ਉਹ ਹਰ ਇੱਕ ਡਿਪੂ ਦੇ ਵਿੱਚੋਂ ਵੀਹ ਦੇ ਕਰੀਬ ਜਾਂ ਤੀਹ ਦੇ ਕਰੀਬ ਬੱਸਾਂ ਲੈਂਦੇ ਸੀ। ਪਰ ਉਹ ਪਿਛਲੇ ਸਮੇਂ ਦੇ ਵਿੱਚ ਆਇਆ ਕਿ ਜੋ ਰੈਲੀਆਂ ਕਰ ਰਹੇ ਆ ਭਗਵੰਤ ਮਾਨ ਸਾਹਿਬ, ਜੋ ਕਹਿ ਰਹੇ ਸੀ ਵੀ ਅਸੀਂ ਇੱਕ ਵਾਰ ਸਾਡੀ ਜਿਹੜੀ ਸਰਕਾਰ ਆ ਸੱਤਾ ਦੇ ਵਿੱਚ ਆ ਗਈ ਤਾਂ ਸਾਨੂੰ ਲੋਕਾਂ ਦੇ ਵਿੱਚ ਜਾਣ ਦੀ ਲੋੜ ਨਹੀਂ ਪੈਣੀ, ਲੋਕਾਂ ਨੇ ਸਾਨੂੰ ਆਪਣੇ ਆਪ ਵੋਟਾਂ ਪਾਉਣੀਆਂ। ਪਰ ਇਸ ਚੀਜ਼ ਦੇ ਉਲਟ ਜਿਹੜੀ ਸਰਕਾਰ ਹੈ ਉਹ ਪੁਰਾਣੀਆਂ ਸਰਕਾਰਾਂ ਨੇ ਜੋ ਰੈਲੀਆਂ ਆਪਦੇ ਸੱਤਰ ਸਾਲਾਂ ਦੇ ਵਿੱਚ ਨਹੀਂ ਕੀਤੀਆਂ ਤੇ ਉਹ ਮੇਰੇ ਹਿਸਾਬ ਨਾਲ ਇਹ ਦੋ ਸਾਲਾਂ ਦੇ ਵਿੱਚ ਵੀ ਕਰ ਜਾਣਗੇ। ਜੋ ਸਾਡੇ ਜਿਹੜੀਆਂ ਬੱਸਾਂ, ਜੋ ਜਿੰਨੀਆਂ ਬੱਸਾਂ ਹੁੰਦੀਆਂ ਡੀਪੂ ਖਾਲੀ ਕਰ ਦਿੱਤੇ ਜਾਂਦੇ ਆ, ਜੋ ਲੋਕ ਆ ਜੋ ਸਵਾਰੀਆਂ ਪਿੱਛੇ ਜੋ ਖੱਜਲ ਖਰਾਬ ਹੁੰਦੇ ਆ, ਜਿਨ੍ਹਾਂ ਨੇ ਆਪੋ ਆਪਦੀ ਮੰਜ਼ਿਲ ਤੇ ਜਾਣਾ ਹੁੰਦਾ। ਜਾਂ ਜਿਸ ਤਰ੍ਹਾਂ ਹੁਣ ਸਰਕਾਰ ਕਹਿ ਰਹੀ ਹੈ ਵੀ ਅਸੀਂ ਜਿਹੜੀ ਏਅਰਪੋਰਟ ਨੂੰ ਬੱਸਾਂ ਚਲਾਈਆਂ, ਪਰ ਤੁਸੀਂ ਚੈੱਕ ਕਰੋ ਵੀ ਏਅਰਪੋਰਟ ਲਈ ਆਨਲਾਈਨ ਬੱਸਾਂ ਜਿਹੜੀਆਂ ਬੁਕਿੰਗ ਬੰਦ ਕਰ ਦਿੱਤੀ ਗਈ ਹੈ। ਉਹ ਲੋਕਾਂ ਨੂੰ ਤੀਰਥ ਯਾਤਰਾ ਦੇ ਨਾਂ ਤੇ ਲੋਕਾਂ ਨੂੰ ਜੋ ਸਰਕਾਰ ਦੀਆਂ ਵੱਲੋਂ ਬੱਸਾਂ ਉਹ ਤੀਰਥ ਯਾਤਰਾ ਤੇ ਲਾਈਆਂ ਹੋਈਆਂ, ਪਰ ਜਿਹੜੀਆਂ ਬੱਸਾਂ ਵੱਲੋਂ ਏਅਰਪੋਰਟ ਨੂੰ ਚਲਾਈਆਂ ਗਈਆਂ ਸੀ ਉਹ ਸਰਵਿਸ ਬੰਦ ਹੋ ਚੁੱਕੀ ਹੈ। ਤੇ ਨਾਲ ਹੀ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਸਰਕਾਰ ਜੋ ਰੈਲੀਆਂ ਦੇ ਉੱਪਰ ਜੋ ਸਾਡੇ ਮੁਲਾਜ਼ਮਾਂ ਨੂੰ ਲੈ ਕੇ ਜਾਂਦੀ ਹੈ ਵੀ ਸਾਡੇ ਫੈਸਲਾ ਕੀਤਾ ਗਿਆ ਵੀ ਸਾਡਾ ਕੋਈ ਵੀ ਮੁਲਾਜ਼ਮ ਹੈ ਰੈਲੀ ਦੇ ਉੱਪਰ ਨਹੀਂ ਜਾਏਗਾ, ਉਹ ਰੂਟ ਡਿਊਟੀ ਕਰੇਗਾ। ਤੇ ਨਾਲ ਜੋ ਸਰਕਾਰ ਜੋ ਪਿਛਲੇ ਇਲੈਕਸ਼ਨ ਆ ਰਹੇ ਨੇ, ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਸਰਕਾਰ ਜੇਕਰ ਸਾਡਾ ਕੋਈ ਸਾਰਥਕ ਹੱਲ ਨਾ ਕਰ ਰਹੀ ਕਰੇਗੀ ਤਾਂ ਅਸੀਂ ਜੋ ਇਹ ਝੂਠੇ ਇਸ਼ਤਿਹਾਰ ਲਾ ਰਹੇ ਆ ਵੀ ਅਸੀਂ ਇੰਨੇ ਮੁਲਾਜ਼ਮ ਪੱਕੇ ਕੀਤੇ ਆ ਜਾਂ ਉਹ ਕੀਤੇ ਆ, ਵੀ ਉਹ ਸਾਨੂੰ ਇਹਨਾਂ ਨੂੰ ਉਹ ਲਾਉਣ ਦੀ ਲੋੜ ਨਹੀਂ ਪੈਣੀ, ਕਿਉਂਕਿ ਅਸੀਂ ਸਾਡੇ ਨਾਲ ਜੋ ਜਨਤਾ ਜਾਂ ਲੋਕਾਂ ਦਾ ਸੰਪਰਕ ਆ, ਜੋ ਪਬਲਿਕ ਦਾ ਸੰਪਰਕ ਆ, ਸਾਡੇ ਨਾਲ ਸਿੱਧਾ ਫੇਸ ਟੂ ਫੇਸ ਰਹਿੰਦਾ। ਵੀ ਅਸੀਂ ਬੱਸ ਸਟੈਂਡਾਂ ਦੇ ਉੱਪਰ ਜਾਂ ਬੱਸਾਂ ਦੇ ਵਿੱਚ ਅਸੀਂ ਸਰਕਾਰ ਦਾ ਜੋ ਪ੍ਰਚਾਰ ਕਰਾਂਗੇ, ਭੰਡੀ ਪ੍ਰਚਾਰ ਕਰਾਂਗੇ ਵੀ ਸਰਕਾਰ ਆ ਜੋ ਸੱਤਾ ਦੇ ਨਾਂ ਤੇ ਆਈ ਸੀ, ਜੋ ਸਰਕਾਰ ਲੋਕਾਂ ਨੂੰ ਬੇਵਕੂਫ ਬਣਾ ਰਹੀ ਹੈ, ਇਸ਼ਤਿਹਾਰ ਆ ਜੋ ਸਰਕਾਰ ਖਰਚਾ ਕਰ ਰਹੀ ਹੈ, ਅਸੀਂ ਲੋਕਾਂ ਦੇ ਵਿੱਚ ਇਹ ਚੀਜ਼ ਲੈ ਕੇ ਆਵਾਂਗੇ ਵੀ ਸਰਕਾਰ ਨੇ ਹੁਣ ਤੱਕ ਟਰਾਂਸਪੋਰਟ ਦੇ ਲਈ ਕੁਛ ਨਹੀਂ ਕੀਤਾ, ਨਾ ਹੀ ਕੋਈ ਜੋ ਪਿਛਲੇ ਸਮੇਂ ਬਾਦਲ ਦੀਆਂ ਬੱਸਾਂ ਚੱਲਦੀਆਂ ਸੀ, ਕਹਿੰਦੇ ਸੀ ਵੀ ਉਹ ਉਹਨਾਂ ਦੇ ਪ੍ਰਾਈਵੇਟ ਟਰਾਂਸਪੋਰਟਰ ਸੀ, ਉਹਨਾਂ ਨੇ ਆਪਦੀਆਂ ਬੱਸਾਂ ਚਲਾਈਆਂ, ਪਰ ਉਸੇ ਤਰ੍ਹਾਂ ਹੀ ਹੁਣ ਲੁਧਿਆਣੇ ਤੋਂ, ਜਲੰਧਰ ਤੋਂ, ਅੰਮ੍ਰਿਤਸਰ ਤੋਂ ਪ੍ਰਾਈਵੇਟ ਬੱਸਾਂ ਜੋ ਯੂਪੀ ਬਿਹਾਰ ਨੂੰ ਭਰ ਭਰ ਕੇ ਜਾ ਰਹੀਆਂ। ਨਜਾਇਜ਼ ਆਪਰੇਸ਼ਨ ਹੈ ਜਿਹੜਾ ਹਜੇ ਵੀ ਚੱਲ ਰਿਹਾ, ਸਿਰਫ ਗੱਲਾਂ ਦੇ ਜ਼ਰੀਏ ਕਹਿ ਰਿਹਾ ਵੀ ਜਿਹੜਾ ਨਜਾਇਜ਼ ਆਪਰੇਸ਼ਨ ਆ ਉਹ ਬੰਦ ਹੋ ਚੁੱਕਿਆ।
ਹਾਲਾਂਕਿ ਉਸੇ ਤਰ੍ਹਾਂ ਹੀ ਜੋ ਹਾਈ ਕੋਰਟ ਵੱਲੋਂ ਪਰਮਿਟ ਕੈਂਸਲ ਕੀਤੇ ਗਏ ਸੀ ਪ੍ਰਾਈਵੇਟ ਟਰਾਂਸਪੋਰਟਰਾਂ ਦੇ, ਜਿਨ੍ਹਾਂ ਦੇ ਵਿੱਚ ਔਰਬਿਟ ਕੰਪਨੀ ਸੀ ਜਾਂ ਹੋਰ ਕੰਪਨੀਆਂ ਸੀਗੀਆਂ ਜਿਹੜੇ ਨਾਮਵਰ ਸੀਗੀਆਂ, ਪਰ ਉਹ ਹਾਈ ਕੋਰਟ ਵੱਲੋਂ ਪਰਮਿਟ ਕੈਂਸਲ ਕੀਤੇ ਗਏ ਆ। ਪਰ ਉਹ ਜ਼ਮੀਨੀ ਹਕੀਕਤ ਇਹ ਆ ਕਿ ਉਹ ਜਿਹੜੇ ਸਾਡੇ ਜਿਹੜੇ ਅਫਸਰਾਂ ਵੱਲੋਂ ਜਾਂ ਉਹ ਬੰਦ ਨਹੀਂ ਕੀਤੇ ਗਏ, ਉਹ ਉਸੇ ਤਰ੍ਹਾਂ ਹੀ ਚੱਲ ਰਹੇ ਆ। ਸੋ ਅਸੀਂ ਇਹ ਜਿਹੜੀਆਂ ਚੀਜ਼ਾਂ ਸਰਕਾਰ ਦੀਆਂ ਜੋ ਨਾਕਾਮੀਆਂ ਅਸੀਂ ਲੋਕਾਂ ਦੇ ਸਾਹਮਣੇ ਲਿਆਵਾਂਗੇ। ਅਸੀਂ ਸਰਕਾਰ ਨੂੰ ਇਹ ਚਾਹੁੰਦੇ ਹਾਂ ਵੀ ਸਰਕਾਰ ਆ ਜੋ ਟਰਾਂਸਪੋਰਟ ਦਾ ਜਿਹੜਾ ਮਹਿਕਮਾ ਉਹ ਕਮਾਈ ਦਾ ਸਾਧਨ ਹੈ, ਨਗਦ ਕਮਾਈ ਦਾ ਸਾਧਨ ਹੈ, ਉਹਦੇ ਵੱਲ ਧਿਆਨ ਦੇਵੇ। ਉਲਟਾ ਕਿ ਜੋ ਲੋਕਾਂ ਦੇ ਵਿੱਚ, ਪਬਲਿਕ ਦੇ ਵਿੱਚ ਸਾਡੀ ਜੋ ਡਰਾਈਵਰ ਤੇ ਕੰਡਕਟਰ ਦੀ ਜਿਹੜੀ ਬਹੁਤ ਹੀ ਜ਼ਿਆਦਾ ਵੈਲਿਊ ਘਟਾ ਦਿੱਤੀ ਗਈ ਹੈ, ਕਿਉਂਕਿ ਫ੍ਰੀ ਸਫ਼ਰ ਕਰਕੇ ਜਿਹੜੀ ਸਵਾਰੀ ਆ ਰੋਡਵੇ ਨੂੰ ਪਹਿਲ ਦਿੰਦੀ ਹੈ। ਪਰ ਕੀ ਹੁੰਦਾ ਹੈ ਵੀ ਰੋਡਵੇ ਦੀਆਂ ਬੱਸਾਂ ਸਪੇਅਰ ਪਾਰਟ ਪਿੱਛੇ ਖੜੀਆਂ ਜਾਂ ਕੰਮ ਪਿੱਛੇ ਖੜੀਆਂ ਜਾਂ ਕਈ ਗੱਡੀਆਂ ਪਾਸਿੰਗ ਪਿੱਛੇ ਖੜੀਆਂ, ਜਿਹੜੀਆਂ ਕਿ ਇੱਕ ਫੀਸ ਭਰ ਦਿੱਤੀ ਗਈ ਹੈ ਪਰ ਪਾਸਿੰਗ ਨਹੀਂ ਹੋ ਰਹੀਆਂ, ਕਿਉਂਕਿ ਉਹਨਾਂ ਦੇ ਅਫਸਰ ਆ ਜਿਹੜੇ ਨਿਯੁਕਤ ਨਹੀਂ ਕੀਤੇ ਗਏ। ਸੋ ਇਹਦੇ ਕਰਕੇ ਜੋ ਬੱਸਾਂ ਜਿਹੜੀਆਂ ਦਿੱਕਤ ਆਉਂਦੀ ਹੈ ਵੀ ਰੂਟ ਦੇ ਉੱਪਰ ਬੱਸਾਂ ਘੱਟ ਜਾਂਦੀਆਂ ਨੇ ਤੇ ਸਵਾਰੀ ਆ ਜਿਹੜੀ ਵੱਧ ਜਾਂਦੀ ਹੈ, ਓਵਰਲੋਡ ਸਵਾਰੀ ਆ। ਇੱਕ ਸੀਟ ਪੰਜਾਹ ਸੀਟਾਂ ਹੁੰਦੀਆਂ ਬੱਸ ਦੇ ਵਿੱਚ, ਉਹਦੇ ਵਿੱਚ ਸੌ ਸੌ ਸਵਾਰੀ ਚੜ੍ਹਦੀ ਹੈ, ਡਰਾਈਵਰ ਕੰਡਕਟਰ ਹੈ ਜਾਂ ਜਿਹੜੀ ਪਬਲਿਕ ਆ ਉਹਨਾਂ ਨੂੰ ਹਰਾਸਮੈਂਟ ਆਉਂਦੀ ਹੈ। ਸਰਕਾਰ ਉਹਨਾਂ ਨੂੰ ਸਹੂਲਤ ਦੇਣ ਦੀ ਬਜਾਏ ਜਾਂ ਡਰਾਈਵਰ ਕੰਡਕਟਰ ਹੈ ਜਾਂ ਇਹਨਾਂ ਦੇ ਉੱਪਰ ਥੋਪਿਆ ਜਾਂਦਾ ਵੀ ਇਹ ਸਵਾਰੀ ਨਹੀਂ ਚੜਾਉਂਦੇ। ਟਰਾਂਸਪੋਰਟ ਮੰਤਰੀ ਸਾਹਿਬ ਨਿੱਤ ਬਿਆਨ ਲਾਉਂਦੇ ਆ ਵੀ ਅਸੀਂ ਇੱਕ ਕੰਡਕਟਰ ਨੂੰ ਇੰਨੇ 'ਚ ਫੜ ਲਿਆ ਜਾਂ ਅਸੀਂ ਇੰਨੇ 'ਚ ਫੜ ਲਿਆ, ਪਰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਜੋ ਸ ਬੱਸਾਂ ਜਿਹੜੀਆਂ ਨਜਾਇਜ਼ ਖੜੀਆਂ ਡਿਪੂਆਂ ਦੇ ਵਿੱਚ, ਡਿਪੂਆਂ ਦਾ ਸ਼ਿੰਗਾਰ ਬਣ ਕੇ ਖੜੀਆਂ, ਜੋ ਨਵੀਆਂ ਬੱਸਾਂ ਜਿਨ੍ਹਾਂ ਦੀ ਕਿਸ਼ਤ ਭਰਦਾ ਮਹਿਕਮਾ, ਪਰ ਉਹ ਬੱਸਾਂ ਕੋਈ ਫਿਲਟਰ ਪਿੱਛੇ ਜਾਂ ਛੋਟੇ ਛੋਟੇ ਕੰਮਾਂ ਪਿੱਛੇ ਜੋ ਡਿਪੂਆਂ ਦੇ ਵਿੱਚ ਖੜੀਆਂ, ਸਰਕਾਰ ਉਹਨਾਂ ਚੀਜ਼ਾਂ ਵੱਲ ਧਿਆਨ ਦੇਣ ਦੀ ਬਜਾਏ ਸਰਕਾਰ ਹੋਰ ਪਾਸੇ ਜਾ ਰਹੀ ਹੈ। ਸਰਕਾਰ ਜੋ ਝੂਠੇ ਲੋਕਾਂ ਦੇ ਪ੍ਰਚਾਰ ਕਰ ਰਹੀ ਹੈ ਵੀ ਅਸੀਂ ਟਰਾਂਸਪੋਰਟ ਮਹਿਕਮਾ ਜਿਹੜਾ ਬਹੁਤ ਹੀ ਜ਼ਿਆਦਾ ਕਮਾਈ ਦਾ ਸਾਧਨ, ਅਸੀਂ ਕਮਾਈ ਕਰ ਰਹੇ ਹਾਂ, ਪਰ ਇਸ ਦੇ ਉਲਟ ਵੀ ਮਹਿਕਮਾ ਜਿਹੜਾ ਦਿਨ ਬ ਦਿਨ ਜੋ ਪਿਛਲੀਆਂ ਰਵਾਇਤੀ ਪਾਰਟੀਆਂ ਸੀਗੀਆਂ ਉਹਨਾਂ ਦੇ ਉਹਨਾਂ ਸਮੇਂ ਵੀ ਇੰਨਾ ਇਹਦਾ ਬੁਰਾ ਹਾਲ ਨਹੀਂ ਹੋਇਆ ਜਿੰਨਾ ਹੁਣ ਹੋ ਰਿਹਾ। ਸੋ ਮੈਂ ਸਾਡੇ ਟਰਾਂਸਪੋਰਟ ਮੰਤਰੀ ਸਾਹਿਬ ਨੂੰ ਕਹਿਣਾ ਵੀ ਤੁਸੀਂ ਜ਼ਮੀਨੀ ਹਕੀਕਤ ਦੇ ਵਿੱਚ ਆਓ, ਦੇਖੋ, ਡਿਪੂਆਂ ਦੇ ਵਿੱਚ ਦੌਰਾ ਕਰੋ। ਜਿਵੇਂ ਪਿਛਲੇ ਟਰਾਂਸਪੋਰਟ ਮੰਤਰੀ ਰਹੇ ਆ ਰਾਜਾ ਵੜਿੰਗ, ਉਹਨਾਂ ਨੇ ਹਰ ਇੱਕ ਡਿਪੂਆਂ ਦੇ ਵਿੱਚ ਜਾ ਜਾ ਕੇ ਦੇਖਿਆ ਵੀ ਮੁਲਾਜ਼ਮਾਂ ਨੂੰ ਕੀ ਤੰਗੀਆਂ ਪਰੇਸ਼ਾਨੀਆਂ ਆ ਰਹੀਆਂ, ਡਿਪੂਆਂ ਦੇ ਵਿੱਚ ਜੋ ਵਰਕਸ਼ਾਪਾਂ ਜੋ ਡਿੱਗਣ ਵਾਲੀਆਂ ਹੋਈਆਂ ਪਈਆਂ, ਬਿਲਡਿੰਗਾਂ ਜਿਹੜੀਆਂ ਪਾਟੀਆਂ ਪਈਆਂ। ਸਰਕਾਰ ਦਾ ਫਰਜ਼ ਬਣਦਾ ਮੰਤਰੀ ਸਾਹਿਬ ਦਾ ਵੀ ਤੁਸੀਂ ਡਿਪੂਆਂ ਦੇ ਵਿੱਚ ਜਾਓ ਤੇ ਦੇਖੋ ਵੀ ਉਹਨਾਂ ਦੇ ਜਿਹੜੇ ਵਰਕਰ ਉੱਥੇ ਕੰਮ ਕਰ ਰਹੇ ਆ ਉਹਨਾਂ ਦਾ ਕੀ ਹਾਲ ਹੈ। ਡਿਪੂਆਂ ਦੇ ਜੋ ਬਹੁਤ ਹੀ ਜ਼ਿਆਦਾ ਖਸਤਾ ਹਾਲਤ ਹੋ ਚੁੱਕੀ ਹੈ। ਬੱਸ ਸਟੈਂਡਾਂ ਦੇ ਉੱਪਰ ਵੀ ਕਿਤੇ ਜੋ ਬੱਸ ਸਟੈਂਡ ਆ, ਜੋ ਪ੍ਰਾਈਵੇਟ ਜਿਹੜੇ ਕੰਪਨੀਆਂ ਮੈਨੇਜਮੈਂਟ ਦਿੱਤੇ ਗਏ ਠੇਕੇਦਾਰਾਂ ਨੂੰ, ਉੱਥੇ ਕੋਈ ਪਾਣੀ ਦਾ ਪ੍ਰਬੰਧ ਨਹੀਂ। ਉਹ ਜਿਹੜੇ ਕੀ ਚੱਕਰ ਹੈ ਵੀ ਜੋ ਉੱਥੇ ਦੁਕਾਨਾਂ ਜੋ ਕਿਰਾਏ ਤੇ ਦਿੱਤੀਆਂ ਜਾਂਦੀਆਂ, ਉਹ ਆਪਦੀਆਂ ਪਾਣੀ ਦੀ ਬੋਤਲ ਹੈ ਜੋ ਇੱਕ ਵੀਹ ਰੁਪਏ ਦੀ ਪਾਣੀ ਦੀ ਬੋਤਲ ਵੇਚਣ ਦੀ ਬਜਾਏ ਉੱਥੇ ਪਾਣੀ ਦਾ ਪ੍ਰਬੰਧ ਵੀ ਨਹੀਂ ਸਹੀ।